ਤਰਨ ਤਾਰਨ ਵਸਾਇਆ ਐਡਾ ਵੱਡਾ ਸਰੋਵਰ, ਇਹਦੇ ਕਿਨਾਰੇ ਇੱਕ ਵਾਰੀ ਐਸਾ ਹੋਇਆ ਕਿ ਪਿੰਡ ਦਾ ਚੌਧਰੀ ਸੀ, ਚੌਧਰੀ ਔਰ ਬੜਾ ਹੈਂਕੜਬਾਜ਼। ਚੌਧਰੀ ਸਜ਼ਾਵਾਂ ਦੇ ਸਕਦੇ ਸਨ, ਮੁਕੱਦਮੇ ਸੁਣ ਸਕਦੇ ਸਨ, ਇੱਕ ਹਾਕਮ ਹੁੰਦੇ ਸਨ ਗੌਰਮੈਂਟ ਵੱਲੋਂ। ਉਹ ਚੌਧਰੀ ਸੀ ਮੁਰਾਦਪੁਰੇ ਦਾ, ਉਸ ਨੂੰ ਹੋ ਗਿਆ ਕੋਹੜ। ਬੁਰੇ ਕਰਮ ਕੀਤੇ ਤੇ ਬੁਰੇ ਕਰਮਾਂ ਕਰਕੇ ਤਨ ਨੂੰ ਕੋਹੜ ਹੋ ਗਿਆ, ਪਿੰਗਲਾ ਹੋ ਗਿਆ। ਦਿਨ ਰਾਤ ਹਾਏ ਹਾਏ ਕਰੇ ਕੁਰਲਾਏ। ਵੈਦਾਂ ਕਹਿ ਦਿੱਤਾ ਕੋਈ ਇਲਾਜ ਨਹੀਂ, ਇਲਾਜ ਇਹਦਾ ਹੁਣ ਕੋਈ ਨਹੀਂ। ਆਪਣੇ ਬੱਚਿਆਂ ਨੂੰ ਕਹਿਣ ਲੱਗਾ, ਬੱਚੇ ਹੈ ਸਨ, ਧੀਆਂ ਸਨ, ਪੁੱਤਰ ਸਨ, ਭਈ ਮੈਨੂੰ ਤੁਸੀਂ ਬੰਨ੍ਹ ਕੇ ਨਾ ਤੇ ਜਲ ਪ੍ਰਵਾਹ ਕਰ ਆਓ, ਬਿਆਸਾ ਚ ਰੋੜ੍ਹ ਆਓ। ਹੁਣ ਮਰਿਆਂ ਨੂੰ ਤੇ ਲੋਕੀ ਜਲ ਪ੍ਰਵਾਹ ਕਰਦੇ ਨੇ, ਇਹਨੂੰ ਜਿਉਂਦੇ ਨੂੰ ਲੈ ਕੇ ਤੁਰ ਪਏ ਕਿ ਹੋਰ ਇਲਾਜ ਕੋਈ ਨਹੀਂ, ਇਹ ਦੁੱਖ ਭੋਗ ਰਿਹਾ। ਸਤਿਗੁਰੂ ਅਰਜਨ ਦੇਵ ਜੀ ਅੱਗੋਂ ਮਿਲ ਪਏ, ਕਹਿਣ ਲੱਗੇ ਇਹਨੂੰ ਕਿੱਥੇ ਲੈ ਕੇ ਚੱਲੇ ਹੋ? ਕਹਿਣ ਲੱਗੇ ਜੀ ਬਿਆਸਾ 'ਚ ਰੋੜਨ ਵਾਸਤੇ ਚੱਲੇ, ਜਲ ਪ੍ਰਵਾਹ ਕਰਨ ਲਈ। ਕਹਿਣ ਲੱਗੇ ਮਰ ਗਿਆ? ਕਹਿਣ ਲੱਗੇ ਜੀ ਮਰਿਆ ਤੇ ਨਹੀਂ, ਪਰ ਨਾ ਵਿਚਾਰਾ ਮਰਿਆਂ 'ਚ ਤੇ ਨਾ ਜਿਉਂਦਿਆਂ 'ਚ, ਕਰੀਏ ਕੀ? ਕਹਿਣ ਲੱਗੇ ਜਾਂ ਉੱਥੇ ਬਿਆਸਾ 'ਚ ਨਾ ਲਿਜਾਓ, ਤੇ ਕਿੱਥੇ ਲੈ ਜਾਈਏ? ਕਹਿਣ ਲੱਗੇ ਤਰਨ ਤਾਰਨ ਲੈ ਜਾਓ, ਸਤਿਗੁਰੂ ਕਰੇਗਾ ਠੀਕ ਹੋ ਜਾਏਗਾ। ਕੀਰਤਨ ਸੁਣਨ ਲੱਗਾ, ਸੰਗਤਾਂ ਦੀ ਚਰਨ ਧੂੜ ਮੱਥੇ ਨੂੰ ਲਾਉਣ ਲੱਗਾ। ਸਤਿਗੁਰਾਂ ਨੇ ਨਜ਼ਰ ਕੀਤੀ, ਉਹ ਬਿਲਕੁਲ ਠੀਕ ਹੋ ਗਿਆ, ਕੋਹੜ ਦਾ ਨਾਮੋ ਨਿਸ਼ਾਨ ਨਾ ਰਹਿ ਗਿਆ। ਰੋਗ ਗਿਆ ਪ੍ਰਭ ਆਪ ਗਵਾਇਆ। ਨੀਂਦ ਭਈ, ਜਿਹੜਾ ਸੌਂ ਹੀ ਨਹੀਂ ਸੀ ਸਕਦਾ ਸੌਣ ਲੱਗ ਪਿਆ। ਨੀਂਦ ਭਈ ਸੁਖ ਸਹਿਜ ਕਰ ਆਇਆ। ਭੋਜਨ ਰੱਜ ਕੇ ਛਕਣ ਲੱਗ ਪਿਆ। ਰੱਜ ਰੱਜ ਭੋਜਨ ਖਾਵੋ ਮੇਰੇ ਭਾਈ, ਅੰਮ੍ਰਿਤ ਨਾਮ ਰਿਦ ਮਾਹਿ ਧਿਆਈ। ਨਾਨਕ ਗੁਰ ਪੂਰੇ ਸ਼ਰਨਾਈ, ਜਿਹਨੇ ਆਪਣੇ ਨਾਮ ਕੀ ਪੈਜ ਰਖਾਈ। ਠੀਕ ਹੋਇਆ ਤੇ ਕਹਿਣ ਲੱਗੇ ਹੁਣ ਇੱਕ ਕੰਮ ਕਰ, ਠੀਕ ਹੋ ਕੇ ਜੋ ਪਹਿਲੇ ਕਰਦਾ ਸਾਂ ਉਹੀ ਫੇਰ ਨਾ ਸ਼ੁਰੂ ਕਰ ਲਈ। ਲੋਕਾਂ ਨੂੰ ਗਾਲੀਆਂ ਦਿੰਦਾ ਸਾਂ, ਹੁਣ ਫਿਰ ਜਾ ਕੇ ਉਹ ਸ਼ੁਰੂ ਕਰ ਲਵੇਂ। ਛੱਡ ਉਹ ਚੌਧਰ ਨੂੰ, ਆ ਤੈਨੂੰ ਰੱਬ ਦੇ ਘਰ ਦੀ ਚੌਧਰ ਦੇਈਏ, ਜਾ ਨਗਰਾਂ ਦੇ ਵਿੱਚ ਉਹਨਾਂ ਨੂੰ ਆਖ ਮੈਂ ਉਹੀ ਕੋਹੜਾਂ ਜਿਹਨੂੰ ਰੋੜਨ ਵਾਸਤੇ ਲੈ ਚੱਲੇ ਸਨ। ਹਾਏ ਜੇ ਰੱਬ ਭੁੱਲ ਜਾਏ ਤੇ ਇੰਜ ਕੋਹੜੇ ਹੋਈਦਾ ਜਿਵੇਂ ਮੈਂ ਹੋਇਆ ਸਾਂ, ਤੇ ਜੇ ਰੱਬ ਯਾਦ ਆ ਜਾਏ ਤੇ ਇੰਜ ਠੀਕ ਹੋ ਜਾਈਦਾ ਜਿਵੇਂ ਤੁਹਾਡੇ ਸਾਹਮਣੇ ਖੜਾ।
ਇਹ ਜਦੋਂ ਪ੍ਰਚਾਰ ਕਰੇ ਤੇ ਬਹੁਤ ਲੋਕ ਹਜ਼ਾਰਾਂ ਦੀ ਤਾਦਾਦ ਵਿੱਚ ਸਿੱਖ ਬਣ ਗਏ, ਸਤਿਗੁਰੂ ਦੀ ਚਰਨੀ ਲੱਗ ਗਏ। ਪਾਤਸ਼ਾਹ ਨੇ ਸਾਨੂੰ ਬੰਦੇ ਬਣਾਇਆ। ਇੱਕ ਵਿਦਵਾਨ ਨੇ ਕਿਹਾ, ਅਸੀਂ ਪਸ਼ੂ ਸਾਂ ਤੇ ਪਸ਼ੂਆਂ ਤੋਂ ਵੀ ਬੁਰੇ ਸਾਂ। ਬਾਣੀ ਵਿੱਚ ਐਸਾ ਲਿਖਿਆ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ, ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਸਤਿਗੁਰਾਂ ਨੇ ਸਾਨੂੰ ਪਸ਼ੂਆਂ ਤੋਂ ਬੰਦੇ ਬਣਾਇਆ, ਬੰਦਿਆਂ ਤੋਂ ਦੇਵਤੇ ਬਣਾਇਆ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਹ। ਉਹ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਜਿਹੜੇ ਤੱਤੀਆਂ ਲੋਹਾਂ ਤੇ ਬੈਠ ਕੇ ਸ਼ਹੀਦ ਹੋਏ, ਪਰ ਆਪਣੀ ਜ਼ਮੀਰ ਨਹੀਂ ਛੱਡੀ। ਐਸੇ ਬੰਦਾ ਵੇਚਦਾ ਤੇ ਬਹੁਤ ਕੁਝ ਹੈ। ਇੱਕ ਮਜ਼ਦੂਰ ਆਪਣੀ ਮੁਸ਼ੱਕਤ ਵੇਚ ਰਿਹਾ, ਅੱਠ ਘੰਟੇ ਕੰਮ ਕਰਦਾ, ਉਹਦਾ ਮੁੱਲ ਦਿਹਾੜੀ ਜੋ ਹੈ ਉਹ ਲੈ ਲੈਂਦਾ। ਕੋਈ ਸਾਹਿਤਕਾਰ ਆਪਣੀਆਂ ਲਿਖਤਾਂ ਵੇਚਦਾ, ਲਿਖਦਾ ਤੇ ਵੇਚ ਦਿੰਦਾ। ਕੋਈ ਬੈਠਾ ਵੈਦ ਆਪਣੀਆਂ ਦਵਾਈਆਂ ਤੇ ਆਪਣੀ ਹਿਕਮਤ ਉਹ ਵੇਚਦਾ। ਇੱਕ ਫੌਜੀ ਆਪਣਾ ਤਨ ਨੂੰ ਲੜਨ ਵਾਸਤੇ ਦਿੰਦਾ ਤੇ ਉਸ ਦੀ ਤਨਖਾਹ ਲੈਂਦਾ। ਸਭ ਤੋਂ ਵੈਸੇ ਮਾੜੀ ਚੀਜ਼ ਹੈ ਨਾ ਜਿਹੜੀ ਵਿੱਚ ਬੰਦਾ ਵੇਚਦਾ, ਉਹ ਹੈ ਜ਼ਮੀਰ ਵੇਚਣੀ। ਜਿਹੜਾ ਬੰਦਾ ਜ਼ਮੀਰ ਵੇਚਦਾ ਸਭ ਤੋਂ ਨੀਵਾਂ। ਮਨ ਨਹੀਂ ਜਿਸ ਗੱਲ ਨੂੰ ਚਾਹੁੰਦਾ, ਕੰਮ ਕਰਨਾ ਪੈ ਰਿਹਾ। ਇੱਕ ਯੋਗੀ ਭਰਥਰੀ ਹੋਏ ਨੇ, ਉਹਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ। ਉਹਨੇ ਇੱਕ ਬੜੀ ਸੁੰਦਰ ਗੱਲ ਕਹੀ ਹੈ। ਕਹਿੰਦਾ, ਮੰਗਣ ਵਾਸਤੇ ਮੈਂ ਗਿਆ ਔਰ ਉਸ ਬੰਦੇ ਕੋਲ ਗਿਆ ਜਿਹੜਾ ਬੰਦਾ ਬੜਾ ਹੰਕਾਰੀ ਸੀ, ਬੜੇ ਦੁਰਬਚਨ ਕਹਿੰਦਾ ਸੀ, ਤੇ ਕਹਿੰਦੇ ਨੇ ਗਾਲਾਂ ਸੁਣ ਕੇ ਅੱਗੋਂ ਦੰਦ ਕੱਢ ਛੱਡੇ, ਹੱਸ ਪਿਆ। ਹੱਸਿਓ ਵੀ ਨਿਕਾਰ ਦੰਤ, ਜੈਸੇ ਚਿੰਤਾ ਮਾਨ ਜੰਤ, ਜੋਰ ਜੋਰ ਕਰ ਕਰੀ ਬੰਦਨਾ ਨੀਚਨ ਕੋ। ਨੀਚ ਬੰਦਿਆਂ ਨੂੰ ਹੱਥ ਜੋੜ ਜੋੜ ਕੇ ਨਮਸਕਾਰਾਂ ਕੀਤੀਆਂ। ਇਹ ਜ਼ਮੀਰ ਵੇਚਣ ਵਾਲੀ ਗੱਲ ਹੈ। ਪਾਤਸ਼ਾਹ ਤੱਤੀ ਲੋਅ ਤੇ ਬੈਠ ਗਏ ਪਰ ਜ਼ਮੀਰ ਨਹੀਂ ਵੇਚੀ। ਉਹਨਾਂ ਨੇ ਕਿਹਾ, ਜ਼ਮੀਰ ਇਹ ਬੰਦੇ ਦੀ ਉੱਚੀ ਰਹਿਣੀ ਚਾਹੀਦੀ ਹੈ। ਸਿੱਖੀ ਦੀ ਵਿਆਖਿਆ ਕਰਦੇ ਹਾਂ, ਭਾਈ ਸਾਹਿਬ ਭਾਈ ਵੀਰ ਸਿੰਘ ਨੇ ਇੱਕ ਬਚਨ ਕਿਹਾ, ਬੜਾ ਮੁੱਲ ਹੈ। ਸੋ ਕਹਿੰਦੇ ਨੇ ਸਿੱਖੀ ਕੀ ਹੈ? ਬੜੀ ਸੁੰਦਰ ਵਿਆਖਿਆ ਕੀਤੀ ਹੈ ਦੋ ਪੰਕਤੀਆਂ 'ਚ। ਸਿੱਖੀ ਕਿਹਨੂੰ ਕਹਿੰਦੇ ਨੇ, ਸਿੱਖੀ ਕੀ ਹੈ? ਉਹ ਕਹਿੰਦੇ ਨੇ ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ।
ਸੁਰਤ ਨੂੰ ਨੀਵੇਂ ਨਹੀਂ ਜਾਣ ਦੇਣਾ, ਨੀਵੇਂ ਨਹੀਂ ਡਿੱਗਣ ਦੇਣਾ, ਬਲਵਾਨ ਕਰਨਾ। ਸੁਰਤ ਜਿਹੜੀ ਹੈ ਉੱਪਰ ਜਾਏ, ਸੁਰਤ ਉੱਪਰ ਜਾਏਗੀ ਤੇ ਸਿਮਰਨ ਬਣੇਗਾ। ਸੁਰਤ ਉੱਪਰ ਜਾਏਗੀ ਤੇ ਰੱਬ ਨਾਲ ਮੇਲ ਹੋਵੇਗਾ। ਸੁਰਤ ਨੀਵੀਂ ਜਾਏਗੀ, ਬੰਦਾ ਕਾਮੀ ਹੋ ਜਾਏਗਾ, ਕ੍ਰੋਧੀ ਹੋ ਜਾਏਗਾ, ਲੋਭੀ ਹੋ ਜਾਏਗਾ, ਹੰਕਾਰੀ ਹੋ ਜਾਏਗਾ, ਪਾਪੀ ਹੋ ਜਾਏਗਾ। ਦੋ ਸ਼ਬਦਾਂ 'ਚ ਇੰਜ ਕਹਾਂ, ਸੁਰਤ ਥੱਲੇ ਡਿੱਗ ਪਈ ਤੇ ਬੰਦਾ ਪਾਪੀ ਹੋ ਗਿਆ। ਕੋਈ ਪਾਪ ਐਸਾ ਨਹੀਂ ਫਿਰ ਜਿਹੜਾ ਉਹ ਨਾ ਕਰ ਸਕੇ, ਕਿਉਂਕਿ ਸੁਰਤ ਥੱਲੇ ਡਿੱਗ ਪਈ। ਜੇ ਸੁਰਤ ਉੱਚੇ ਚੜ੍ਹ ਜਾਏ ਤੇ ਉੱਚਿਆਂ ਤੋਂ ਉੱਚਾ, ਜਿਹੜਾ ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਅਤਿ ਉੱਚਾ ਤਾਂ ਕਾ ਦਰਬਾਰਾ। ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ। ਅੱਗੇ ਕਹਿੰਦੇ ਨੇ ਚੜ੍ਹਦੀ ਕਲਾ ਹਮੇਸ਼, ਚੜ੍ਹਦੀ ਕਲਾ ਹਮੇਸ਼ ਸਦਾ ਹੀ ਵਸਣਾ, ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਹਮੇਸ਼ਾ ਰਹਿਣਾ। ਰੋਜ਼ ਕਹਿ ਤੇ ਦਿੰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਬੰਦਾ ਜ਼ਰਾ ਕੁ ਦੁੱਖ ਆ ਜਾਏ ਨਾ, ਨੀਵੀਂ ਕਲਾ ਵੱਲ ਚਲਾ ਜਾਂਦਾ, ਉਸੇ ਵੇਲੇ ਹੀ ਰੱਬ ਨੂੰ ਉਲਾਂਭਾ ਦਿੰਦਾ। ਢਹਿੰਦੀ ਕਲਾ ਦੀ ਨਿਸ਼ਾਨੀ ਕੀ ਹੈ? ਕਿ ਬੰਦਾ ਰੱਬ ਤੇ ਗਿਲੇ ਕਰੇਗਾ, ਪਰਮਾਤਮਾ ਤੇ ਗਿਲਾ ਕਰੇਗਾ, ਆਖੇਗਾ ਰੱਬਾ ਇਹ ਕੀ ਕਰ ਦਿੱਤਾ ਵੀ, ਇਹ ਮੇਰੇ ਨਾਲ ਤੂੰ ਕੀ ਕੀਤਾ? ਤੇ ਚੜ੍ਹਦੀ ਕਲਾ ਵਾਲਾ ਹਮੇਸ਼ਾ ਕਹੇਗਾ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਵ ਹੋਵਣਾ, ਜਹ ਜਹ ਰੱਖਾਂ ਆਪ ਤਾਂ ਜਾਏ ਖੜੋਵਣਾ। ਨਾਮ ਤੇਰੇ ਕੇ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਭਰਮ ਪਉ ਖੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਹੁਕਮ ਜਿੰਨਾ ਪਛਾਣ ਲਿਆ ਉਹਨਾਂ ਦੇ ਜੀਵਨ ਵਿੱਚੋਂ ਰੋਣਾ ਧੋਣਾ ਮੁੱਕ ਗਿਆ, ਉਹਨਾਂ ਦਾ ਜੀਵਨ ਇੱਕ ਆਨੰਦ ਬਣ ਗਿਆ, ਕੀਰਤਨ ਬਣ ਗਿਆ। ਲੋਅ ਤੇ ਬੈਠ ਕੇ ਵੀ ਕੋਈ ਆਖੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਮੈਂ ਇਹ ਨਹੀਂ ਕਹਿੰਦਾ ਕਿ ਲੋਅ ਠੰਡੀ ਕਰ ਦੇ, ਮੈਂ ਕਹਿੰਦਾ ਨਾਮ ਪਦਾਰਥ ਦੇ ਦੇ, ਮੈਂ ਚੜ੍ਹਦੀ ਕਲਾ ਵਿੱਚ ਰਹਾਂ।